ਜੀ ਹਾਂ, ਰਾਤ ਦੇ ਹਨੇਰੇ ਦੇ ਵਿੱਚ ਛਾਉਣੀ ਬਣਿਆ ਇਹ ਇਲਾਕਾ ਤੇ ਹਰ ਪਾਸੇ ਨਜ਼ਰ ਆ ਰਹੀ ਪੁਲਿਸ ਹੀ ਪੁਲਿਸ। ਦਰਅਸਲ ਪੰਜਾਬ ਦੇ ਇਸ ਜ਼ਿਲ੍ਹੇ ਦੇ ਵਿੱਚ ਗੈਂਗ ਵਾਰ ਹੋਈ ਹੈ ਤੇ ਜਿਸ ਦੇ ਚਲਦਿਆਂ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਪੁਲਿਸ ਗੈਂਗਵਾਰ ਵਾਲੀ ਥਾਂ ਦੇ ਚੱਪੇ-ਚੱਪੇ ਨੂੰ ਖੰਗਾਲ ਰਹੀ ਹੈ। ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਦੋ ਗੈਂਗ ਆਮੋ ਸਾਹਮਣੇ ਹੋਏ ਤੇ ਪੁਲਿਸ ਦੇ ਆਉਣ ਤੋਂ ਕੁਝ ਟਾਈਮ ਪਹਿਲਾਂ ਹੀ ਦੋਨੋਂ ਗਰੁੱਪਾਂ ਦੇ ਵਿੱਚ ਗੋਲੀਆਂ ਚੱਲ ਗਈਆਂ ਤੇ ਇਸ ਗੈਂਗਵਾਰ ਦੇ ਵਿੱਚ ਦੋ ਨੌਜਵਾਨ ਜ਼ਖਮੀ ਹੋਏ ਨੇ ਤੇ ਜਦਕਿ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਦੇ ਵੱਲੋਂ ਗੋਲੀ ਚਲਾਈ ਗਈ, ਜੋ ਕਿ ਇੱਕ ਗੈਂਗ ਦੇ ਮੈਂਬਰ ਦੀ ਲੱਤ ਵਿੱਚ ਲੱਗੀ ਹੈ।
ਦੇਖੋ, ਅੱਜ ਜਨਮ ਅਸ਼ਟਮੀ ਦੇ ਸੰਬੰਧ 'ਚ ਕਮਿਸ਼ਨਰ ਅੰਮ੍ਰਿਤਸਰ ਵੱਲੋਂ ਬਹੁਤ ਪੁਖਤਾ ਪ੍ਰਬੰਧ ਕੀਤੇ ਹੋਏ ਆ। ਡਿਊਟੀ ਦੇ ਸੰਬੰਧ ਵਿੱਚ ਡਿਊਟੀ ਚੱਲ ਰਹੀ ਹੈ ਔਰ ਇਸੇ ਲੜੀ 'ਚ ਸਾਡੇ ਐਸਐਚਓ ਛੇਹਰਟਾ ਵਿਨੋਦ ਕੁਮਾਰ ਇਸੇ ਏਰੀਏ 'ਚ ਹੀ ਘੁੰਮ ਰਹੇ ਸੀਗੇ ਪੈਟਰੋਲਿੰਗ ਤੇ, ਖੰਡ ਵਾਲਾ ਏਰੀਏ ਵਿੱਚ। ਉੱਥੇ ਉਹਨਾਂ ਨੂੰ ਜਿੱਥੇ ਅਸੀਂ ਖੜ੍ਹੇ ਹਾਂ ਥੋੜ੍ਹੀ ਦੂਰ ਹੀ ਇੱਕ ਲੜਾਈ ਹੋਈ ਹੈ ਔਰ ਉਹਦੇ ਬਾਰੇ ਸਾਡੇ ਐਸਐਚਓ ਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਦੋ ਉੱਥੇ ਗਰੁੱਪ ਨੇ, ਉਹ ਆਪਸ ਵਿੱਚ ਲੜਾਈ ਕਰਨ ਦੀ ਫਿਰਾਕ 'ਚ ਨੇ। ਇਹ ਇਮੀਡੀਏਟਲੀ ਉੱਥੇ ਮੌਕੇ 'ਤੇ ਪਹੁੰਚੇ ਨੇ। ਜਾ ਕੇ ਜਦੋਂ ਇਹ ਗਏ ਆ ਉੱਥੇ, ਉਸੇ ਵੇਲੇ ਹੀ ਉਹ ਜਾਂਦਿਆਂ ਨੂੰ ਉਹਨਾਂ ਨੇ ਇੱਦਾਂ ਆਪਸ ਵਿੱਚ ਝਗੜਾ ਕਰ ਰਹੇ ਸੀਗੇ ਔਰ ਉੱਥੇ ਇੱਕ ਬੰਦਾ ਜਿਹੜਾ ਹੈਗਾ ਉਹਦੇ ਪੇਟ 'ਚ ਗੋਲੀਆਂ ਵੱਜੀਆਂ ਔਰ ਇੱਕ ਬੰਦਾ ਹੋਰ ਸੀਗਾ, ਦੋ ਜਾਣੇ ਸੀਗੇ। ਇੱਕ ਦਾ ਨਾਮ ਸੁਖਵਿੰਦਰ ਸਿੰਘ ਹੈਗਾ ਮੋਹਣੀ ਪਾਰਕ ਦਾ, ਇਹਦੇ ਪੇਟ 'ਚ ਗੋਲੀਆਂ ਵੱਜੀਆਂ ਹੈਗੀਆਂ। ਇੱਕ ਅੰਮ੍ਰਿਤਪਾਲ ਸਿੰਘ ਹੈ, ਇਹਦੇ ਵੀ ਹੱਥ 'ਤੇ ਗੋਲੀ ਵੱਜੀ ਹੈ। ਔਰ ਸਾਡੀ ਪੁਲਿਸ ਪਾਰਟੀ ਜਿਹੜੇ ਇੰਸਪੈਕਟਰ ਵਿਨੋਦ ਕੁਮਾਰ ਜਿਹੜੇ ਉੱਥੇ ਮੌਕੇ 'ਤੇ ਪਹੁੰਚੇ ਆ, ਇਹਨੇ ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ। ਇਮੀਡੀਏਟਲੀ ਇੱਕ ਤਾਂ ਦੋਸ਼ੀਆਂ ਨੂੰ ਜਦੋਂ ਇਹਨਾਂ ਨੇ ਉੱਥੇ ਐਕਸ਼ਨ 'ਚ ਆਏ ਆ, ਜਿਹੜੇ ਦੂਜੇ ਪਾਸੇ ਸੀ ਨਿਖਲ ਚਾਹਲ ਹੈਗਾ ਇੱਕ ਔਰ ਗਵਾਲਾ ਨਾਂ ਹੈਗਾ, ਇਹ ਗਵਾਲਾ ਮੰਡੀ ਦਾ ਰਹਿਣ ਵਾਲਾ। ਔਰ ਇਹਨੇ ਫਿਰ ਇਹ ਯਕਦਮ ਭੱਜ ਪਿਆ ਤੇ ਇਹਨੇ ਐਕਚੁਅਲੀ ਦੂਜੀ ਪਾਰਟੀ 'ਤੇ ਗੋਲੀਆਂ ਮਾਰੀਆਂ ਔਰ ਇੱਕ ਨਾਲ ਹੋਰ ਸੀ ਬੰਦਾ ਇਹਦੇ ਬਿਕਰਮਜੀਤ ਸਿੰਘ, ਉਹ ਉੱਥੇ ਐਪਰੀਹੈਂਡ ਕਰ ਲਿਆ ਆਪਣੀ ਪੁਲਿਸ ਪਾਰਟੀ ਨੇ। ਜਿਹੜਾ ਇਹ ਮੁੰਡਾ ਹੈਗਾ ਨਿਖਲ ਚਾਹਲ, ਇਹ ਜਦੋਂ ਇੱਥੇ ਆਇਆ, ਇਹ ਯਕਦਮ ਫਿਰ ਅੱਗੇ ਭੱਜ ਕੇ ਤੇ ਆਹ ਪਾਰਕ ਜਿਹੜਾ ਤੁਸੀਂ ਲੈਫਟ ਸਾਈਡ ਦੇਖ ਰਹੇ ਹੋ, ਇੱਥੋਂ ਇਹ ਟੱਪ ਕੇ ਅੰਦਰ ਚਲਾ ਗਿਆ। ਪੁਲਿਸ ਨੇ ਬੜੀ ਹਿੰਮਤ ਕੀਤੀ, ਮਿੰਟੋ ਮਿੰਟੀ ਮੁਲਾਜ਼ਮ ਮਗਰ ਚਲੇ ਗਏ। ਇਹਨੇ ਪੁਲਿਸ 'ਤੇ ਵੀ 4-5 ਫਾਇਰ ਕੀਤੇ ਆ। ਲੱਕੀਲੀ ਪੁਲਿਸ ਬਚ ਗਈ ਔਰ ਬਹੁਤ ਹੀ ਐਸਐਚਓ ਵਿਨੋਦ ਕੁਮਾਰ ਸਾਡੇ ਉਹਨਾਂ ਨੇ ਆਪਣੇ ਸੈਲਫ ਡਿਫੈਂਸ ਕਰਦੇ ਹੋਏ ਫਿਰ ਉਹਨੂੰ ਰਿਟੈਲੀਏਟ ਕੀਤਾ ਔਰ ਉਹਦੇ 'ਚ ਉਹਦੇ ਫਿਰ ਲੱਤ ਤੇ ਗੋਲੀ ਲੱਗੀ ਹੈ ਔਰ ਨਿਖਿਲ ਦੇ, ਉਹਨੂੰ ਵੀ ਅਸੀਂ ਹਸਪੀਟਲ ਭੇਜਤਾ। ਜਿਹੜੇ ਦੋ ਬੰਦੇ ਪਹਿਲਾਂ ਇੰਜਰਡ ਹੋਏ ਹੈ, ਉਹਨਾਂ ਨੂੰ ਵੀ ਅਸੀਂ ਹਸਪੀਟਲ ਭੇਜਤਾ ਹੈਗਾ। ਔਰ ਇਹਦੇ 'ਚ ਜਿਹੜਾ ਹੈਗਾ, ਮੈਂ ਦੱਸਣਾ ਚਾਹੁੰਦਾ, ਜਿਹੜਾ ਨਿਖਿਲ ਹੈਗਾ, ਇਹ 'ਤੇ ਦੋ ਪਰਚੇ ਦਰਜ ਨੇ ਆਲਰੇਡੀ। ਇੱਕ ਤਾਂ PAU ਲੁਧਿਆਣੇ ਦਰਜ ਹੈਗਾ ਔਰ ਇੱਕ ਇਸੇ ਥਾਣੇ 'ਚ ਹੀ ਖੰਡਵਾ ਏਰੀਏ 'ਚ ਇਸ ਬੰਦੇ ਨੇ ਗੋਲੀ ਚਲਾਈ ਸੀਗੀ ਲੋਹੜੀ ਵਾਲੇ ਦਿਨ, ਔਰ ਉੱਥੇ ਵੀ ਇੱਕ ਬੰਦਾ ਇੰਜਰਡ ਹੋਇਆ। ਉਹਦੇ ਵਿੱਚ ਇਹ ਭੱਜਿਆ ਹੋਇਆ ਸੀਗਾ, ਉਹਦੇ ਵਿੱਚ ਭੱਜਿਆ ਹੋਇਆ ਸੀਗਾ। ਇਹਨਾਂ ਦੇ ਨਾਲ ਹੋਰ ਵੀ ਦੋਨੋਂ ਪਾਸਿਆਂ ਤੋਂ ਸੀਗੇ ਬੰਦੇ ਔਰ ਉਹ ਬਾਕੀ ਤਾਂ ਭੱਜ ਭੁੱਜ ਗਏ ਨੇ। ਬਾਕੀ ਇਹ ਸਾਡੀ ਪੁਲਿਸ ਪਾਰਟੀ ਨੇ ਅੱਜ ਬੜਾ ਚੁਸਤੀ ਫੁਰਤੀ ਦਿਖਾਉਂਦੇ ਹੋਏ ਇਮੀਡੀਏਟਲੀ ਇਹ ਦੋ ਦੋਸ਼ੀ ਫੜ ਲਏ ਨੇ। ਬਾਕੀ ਚਲੋ ਦੋ ਉਹਨਾਂ ਨੂੰ ਹਸਪੀਟਲ ਭੇਜਤਾ ਹੈਗਾ ਜਿਹੜੇ ਦੂਜੀ ਪਾਰਟੀ ਦੇ ਸੀਗੇ। ਇਹਦੇ 'ਚ ਜਿਹੜਾ ਇਹਨਾਂ ਨੇ ਇਹ ਸਾਰਾ ਇੰਸੀਡੈਂਟ ਹੋਇਆ, ਇਹਦੇ ਰਿਗਾਰਡਿੰਗ ਪਰਚਾ ਦਰਜ ਕੀਤਾ ਜਾ ਰਿਹਾ।
ਵੈਪਨ ਕਿਹੜਾ ਬਰਾਮਦ ਹੋਇਆ ਜੀ ਜਿਹੜਾ?
30 ਬੋਰ ਦਾ ਪਿਸਟਲ ਇਹਦੇ ਕੋਲ ਮਿਲਿਆ ਹੈਗਾ, 30 ਬੋਰ ਦਾ, ਔਰ ਕਰੀਬ 5 ਤੋਂ 6 ਨੇ ਫਾਇਰ ਕੀਤੇ।
ਸਰ, ਉਹਨਾਂ ਦੀ ਕੰਡੀਸ਼ਨ ਕੀ ਹੈ ਜਿਨ੍ਹਾਂ ਤੇ ਗੋਲੀਆਂ? ਕੋਈ ਸੀਰੀਅਸ ਹੈ?
ਦੇਖੋ, ਪੇਟ 'ਚ ਗੋਲੀਆਂ ਲੱਗੀਆਂ ਹੋਈਆਂ, ਪੇਟ 'ਚ ਲੱਗੀਆਂ, ਉਹਦੀ ਹਾਲਤ ਥੋੜ੍ਹੀ ਜਿਹੀ ਨਾਜ਼ੁਕ ਦੱਸ ਰਹੇ ਆ। ਬਾਕੀ ਇੱਕ ਦੇ ਹੱਥ 'ਚ ਲੱਗੀ ਹੈਗੀ ਆ। ਬਾਕੀ ਉਹਨਾਂ ਨੂੰ ਅਸੀਂ ਸਾਡੀ ਟੀਮ ਅਲੱਗ ਨੂੰ ਚੈੱਕ ਕਰ ਰਹੀ ਹੈ। ਬਾਕੀ ਜੋ ਵੀ ਇਹ 'ਚ ਹੁਣ ਲੀਗਲ ਐਕਸ਼ਨ ਜਿਹੜਾ ਹੈਗਾ ਬਣਦਾ, ਉਹ ਲਿਆ ਜਾ ਰਿਹਾ।
ਦੋ
ਸਰ, ਟੋਟਲ ਕਿੰਨੇ ਜਣੇ ਸੀ ਜਿਨ੍ਹਾਂ ਦੇ ਵਿੱਚ ਝਗੜਾ ਹੋਇਆ ਤੇ ਜਦੋਂ ਇਹ ਲੜਾਈ ਹੋਈ ਫਿਰ?
ਦੇਖੋ, ਇਹ 8 ਤੋਂ 10 ਦੇ ਕਰੀਬ ਹੈਗੇ ਆ। ਕਰੀਬ 8:30 ਵਜੇ ਦੀ ਗੱਲ ਹੈ ਜਦੋਂ ਪੁਲਿਸ ਉੱਥੇ ਇਮੀਡੀਏਟਲੀ ਪਹੁੰਚ ਗਈ। ਬਾਕੀ ਤਾਂ ਸਾਰੇ ਭੱਜ ਗਏ ਤੇ ਦੋ ਪੁਲਿਸ ਨੇ ਫੜ ਲਏ। ਇੱਕ ਫੜ ਲਿਆ ਸੀ, ਇੱਕ ਭੱਜ ਪਿਆ ਅੱਗੇ, ਫਿਰ ਉਹਦੇ ਮਗਰ ਜਾਂਦੇ ਜਾਂਦੇ ਉਹਨੂੰ ਵੀ ਫੜ ਲਿਆ, ਬਾਅਦ ਚੋਂ ਇੰਜਰਡ ਹੋ ਗਿਆ। ਦੋ ਦੂਜੀ ਪਾਰਟੀ ਦੇ ਇੰਜਰਡ ਹੋਏ ਸੀ, ਉਹ ਹਸਪੀਟਲ ਭੇਜਤੇ ਆ। ਬਾਕੀ ਸਾਰਾ ਹੁਣ ਇਹਦਾ ਫਰਦਰ ਜੋ ਵੀ ਇਨਵੈਸਟੀਗੇਸ਼ਨ ਕਰ ਰਹੇ ਆ, ਇਨਵੈਸਟਿੰਗ ਕਰਕੇ ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇ।
ਤੇ ਸਰ, ਇਹ ਜਵਾਬੀ ਕਾਰਵਾਈ ਦੇ ਵਿੱਚ ਜ਼ਖਮੀ ਹੋਏ ਨੇ ਦੋਨੋਂ ਜਿਹੜੇ ਹੋਏ ਨੇ ਜ਼ਖਮੀ ਜਿਹਦੇ 'ਚ?
ਨਹੀਂ, ਜਿਹੜੇ ਦੇਖੋ ਜੀ, ਜਿਹੜੇ ਦੋ ਜ਼ਖਮੀ ਹੋਏ ਨੇ, ਸੁਖਵਿੰਦਰ ਔਰ ਇੱਕ ਦੂਜਾ ਮੁੰਡਾ ਵਿਕਰਮ ਹੈਗਾ, ਉਹ ਤਾਂ ਇਸ ਦੋਸ਼ੀ ਵੱਲੋਂ ਗੋਲੀਆਂ ਚਲਾਈਆਂ ਜਿਹੜੀਆਂ ਸੀ, ਉਹਦੇ ਨਾਲ ਜ਼ਖਮੀ ਹੋਏ, ਉਹਨਾਂ ਨਾਲ ਜ਼ਖਮੀ ਉਹਨਾਂ ਪੁਰਾਣੇ ਇਹਨਾਂ ਦੀ ਕੋਈ ਰਾਈਵਲਰੀ ਹੈਗੀ ਹੈ।
ਉਹ ਕੋਈ ਪਤਾ ਲੱਗਾ ਕਿ ਇਹਨਾਂ ਦਾ ਕੋਈ ਪੁਰਾਣਾ ਝਗੜਾ ਸੀ ਜਾਂ ਕੀ ਹੈ?
ਬਾਕੀ ਅਸੀਂ ਥੋਰੋਲੀ ਹੁਣ ਇਨਵੈਸਟੀਗੇਟ ਕਰਾਂਗੇ। ਤੇ ਜਿਹੜਾ ਇਹ ਬੰਦਾ ਹੈਗਾ ਨਿਖਿਲ, ਇਹ ਪੁਲਿਸ ਤੇ ਇਹਨੇ ਅਟੈਕ ਕਰਤਾ ਸੀਗਾ ਨਾਲ, ਜਦੋਂ ਉਹ ਫਿਰ ਪੁਲਿਸ ਦੀ ਦੁਆਰਾ ਜਦੋਂ ਜਵਾਬੀ ਫਾਇਰ ਕੀਤਾ ਆਪਣੀ ਸੈਲਫ ਡਿਫੈਂਸ ਵਾਸਤੇ, ਉਦੋਂ ਜ਼ਖਮੀ ਹੋਇਆ।
ਕਿੱਥੋਂ ਦੇ ਰਹਿਣ ਵਾਲੇ ਨੇ ਸਾਰੇ?
ਸਰ, ਜਿਵੇਂ ਜਿਵੇਂ ਕਿ ਦੋਵੇਂ ਇੱਥੋਂ ਦੇ ਰਹਿਣ ਵਾਲੇ ਨਹੀਂ ਹੈਗੇ, ਤੇ ਫਿਰ ਇੱਥੇ ਸਪੈਸ਼ਲ ਕੋਈ ਇਸ ਤਰ੍ਹਾਂ ਦੀ ਗੈਂਗਵਾਰ ਹੋਣੀ ਸੀ, ਲੜਾਈ ਕਰਨ ਵਾਸਤੇ ਮਕਸਦ ਨਾਲ ਕੋਈ?
ਦੇਖੋ, ਇਹ ਸਾਰਾ ਤੁਹਾਨੂੰ ਦੱਸਿਆ, ਜਿਵੇਂ ਤੁਹਾਨੂੰ ਪਹਿਲਾਂ ਮੈਂ ਦੱਸ ਚੁੱਕਿਆ ਵੀ ਇਹਦੇ 'ਚ ਇਹ ਗੈਂਗਵਾਰ ਹੋਣ ਲੱਗੀ ਸੀ, ਜਿਹਦੀ SHO ਨੂੰ ਇਨਫੋਰਮੇਸ਼ਨ ਮਿਲੀ। SHO ਇਸੇ ਕਰਕੇ ਮੌਕੇ ਤੇ ਪਹੁੰਚੇ ਸੀਗੇ।
ਸਰ, ਕਿੰਨੇ ਰੌਂਦ ਗੋਲੀਆਂ?
ਮੌਕੇ ਉਹ ਆ ਵੀ ਇਹ ਗੋਲੀਆਂ ਦੇਖੋ 4-5 ਤਾਂ ਕਰੀਬ ਪੁਲਿਸ ਤੇ ਫਾਇਰਿੰਗ ਹੋਈ ਹੈ, ਬਾਕੀ ਪਹਿਲਾਂ ਵੀ ਉੱਥੇ 3-4 ਮੌਕੇ ਤੇ ਚੱਲੀਆਂ ਹੈਗੀਆਂ।
ਦੱਸ ਦਈਏ ਕਿ ਮੁਲਜ਼ਮ ਨਿਖਲ ਤੇ ਪਹਿਲਾਂ ਵੀ ਕਈ ਕੇਸ ਦਰਜ ਨੇ ਤੇ ਉਹ ਪੁਲਿਸ ਨੂੰ ਵਾਂਟਡ ਵੀ ਸੀ। ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਕੀ ਕੁਝ ਕਾਨੂੰਨੀ ਕਾਰਵਾਈ ਕਰਦੀ ਹੈ। jagbani ਟੀਵੀ ਦੇ ਲਈ ਅੰਮ੍ਰਿਤਸਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।